ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਜਿੱਥੇ ਪਿਛਲੇ ਸਮੇਂ ਦੌਰਾਨ ਬਹੁਤ ਸਾਰੀ ਬਰਸਾਤ ਪਈ। ਇਸ ਬਰਸਾਤ ਦੇ ਚੱਲਦੇ ਜੇਕਰ ਬਿਆਸ ਦਰਿਆ ਦੀ ਗੱਲ ਕੀਤੀ ਜਾਵੇ, ਬਿਆਸ ਦਰਿਆ ਜਿਹੜਾ ਪੂਰਾ ਉਫਾਨ ਤੇ ਚੱਲ ਰਿਹਾ ਸੀਗਾ, ਜਿਸ ਨੇ ਸੈਂਕੜੇ ਏਕੜ ਫਸਲ ਜਿਹੜੀ ਆ ਆਪਣੀ ਚਪੇਟ ਵਿੱਚ ਲੈ ਲਈ ਸੀਗੀ। ਜੇਕਰ ਗੱਲ ਕੀਤੀ ਜਾਵੇ ਤਾਂ ਫਸਲ ਗੰਨਾ, ਝੋਨਾ ਤੇ ਹੋਰ ਫਸਲਾਂ ਜਿਹੜੀ ਹੈ ਕਿ ਪਾਣੀ ਦੇ ਡੁੱਬ ਜਾਣ ਕਾਰਨ ਜਿਹੜੀ ਨੁਕਸਾਨੀਆਂ ਗਈਆਂ ਸੀਗੀਆਂ। ਪਰ ਇਸ ਵਕਤ ਬਿਆਸ ਦਰਿਆ ਦੀ ਇੱਕ ਜਿਹੜੀ ਰਾਹਤ ਭਰੀ ਖਬਰ ਮਿਲ ਰਹੀ ਕਿ ਬਿਆਸ ਦਰਿਆ ਜਿਹੜਾ ਪਾਣੀ ਦਾ ਪੱਧਰ ਜਿਹੜਾ ਨੀਵਾਂ ਹੋਣਾ ਸ਼ੁਰੂ ਹੋ ਚੁੱਕਾ। ਜੇਕਰ ਗੱਲ ਕੀਤੀ ਜਾਵੇ ਤੇ ਉਹ ਜੋ ਮੰਦਿਰ ਦਿਸ ਰਿਹਾ, ਪੀਰਾਂ ਦੀ ਜਗ੍ਹਾ ਦਿਸ ਰਹੀ ਹੈ, ਉਸ ਤੋਂ ਕਾਫੀ ਜਿਹੜਾ ਕਿ 3 ਤੋਂ 4 ਫੁੱਟ ਜਿਹੜਾ ਪਾਣੀ ਜਿਹੜਾ ਉੱਥੇ ਲੱਗਾ ਹੋਇਆ ਸੀਗਾ। ਜੇਕਰ ਰਾਤ ਦੀ ਗੱਲ ਕੀਤੀ ਜਾਵੇ, ਇੱਥੇ ਕੁਝ ਲੋਕ ਮੇਰੇ ਕੋਲ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਪਾਣੀ ਘਟਣਾ ਸ਼ੁਰੂ ਹੋ ਗਿਆ ਔਰ ਕੀ ਕਹਿਣਾ ਚਾਹੋਗੇ ਇਸ ਨੁਕਸਾਨ ਜਿਹੜਾ ਹੋਇਆ ਵਾ, ਕਿੰਨਾ ਕੁ ਨੁਕਸਾਨ ਹੋਇਆ ਸੀਗਾ ਔਰ ਕਿੰਨਾ ਕੁ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਹੁਣ ਆਪਣਾ ਬਿਆਸ ਦਰਿਆ ਆਪਣੀ ਲੈ ਰਿਹਾ।
ਨੁਕਸਾਨ ਬਹੁਤ ਹੋਇਆ ਜੀ ਇੱਧਰ, ਲੱਖ ਲੱਖ ਪਾਣੀ ਹੁਣ ਲੰਘ ਕੇ ਜਾਂਦੇ ਆ ਤਾਂ ਉਹ ਲੰਗਰ ਵੀ ਬਗਾਨੇ ਘਰੋਂ ਛਕਦੇ ਆ ਆ ਕੇ, ਪਰ ਉਹ ਤੁਰ ਕੇ ਹਿਸਾਬ ਨਾਲ ਇੱਥੇ ਛਕਣ ਆ ਗਏ।
ਜੀ। ਜੀ। ਜੀ।
ਨਾ ਲੰਗਰ ਦਾ ਪ੍ਰਬੰਧ ਹੈ ਸਾਡੇ ਉੱਧਰ, ਨਾ ਲੈਣਾ ਦੇਣਾ ਕੋਈ। ਗੌਰਮੈਂਟ ਸਾਨੂੰ ਸਹੂਲਤ ਦੇ ਕੇ ਮਕਾਨ ਸਾਡੇ ਚੋਣ ਡੇ ਆ, ਗਾਡਰ ਵਾਲੇ ਪਏ ਆ।
ਜੀ। ਬਾਪੂ ਜੀ, ਬਿਆਸ ਦਰਿਆ ਦਾ ਪਾਣੀ ਜਿਹੜਾ ਆ ਕਿੰਨਾ ਕੁ ਹੇਠਲੇ ਪੱਧਰ ਤੇ ਜਾਣਾ ਸ਼ੁਰੂ ਹੋ ਚੁੱਕਾ ਆ ਔਰ ਕਿੰਨੀ ਕੁ ਜਿਹੜੀ ਫਸਲ ਦਾ ਇਸ ਇਲਾਕੇ ਜਿਹੜੀ ਖਰਾਬ ਹੋਈ ਸੀ?
ਹਾਂਜੀ, ਫਸਲ ਬਹੁਤ ਨੁਕਸਾਨ ਹੋਇਆ ਜੀ ਸਾਡੇ, ਬਹੁਤ ਜ਼ਿਆਦਾ।
ਜੀ।
ਵੇਖ ਲਓ ਤੁਸੀਂ ਹੁਣ ਪਾਣੀ 3-3 ਫੁੱਟ 4 ਫੁੱਟ ਥੱਲੇ ਚਲੇ ਗਿਆ ਪਾਣੀ।
ਥੱਲੇ ਚਲੇ ਗਏ ਜੀ।
ਹਾਂਜੀ, ਪਹਿਲਾਂ ਬੰਨ੍ਹ ਟੁੱਟਾ ਪਿਆ, ਉਹ ਪਾਰ ਵੇਖੋ ਤੁਸੀਂ, ਸਾਰਾ ਪਾਣੀ ਉਹ ਰੜੇ ਨੂੰ ਜਾਣ ਡਿਆ।
ਜੇਕਰ ਇੱਥੋਂ ਦੇ ਹਾਲਾਤਾਂ ਦੀ ਗੱਲ ਕੀਤੀ ਜਾਏ ਤਾਂ ਹਾਲਾਤ ਕਿਸ ਤਰ੍ਹਾਂ ਦੇ ਸੀਗੇ, ਕਿੰਨੇ ਕੁ ਲੋਕ ਅਜੇ ਤੱਕ ਜਿਹੜੇ ਕਿ ਸੜਕ ਤੇ ਹੀ ਟੈਂਟ ਲਾ ਕੇ ਬੈਠੇ?
ਹਾਂ, ਇਹ ਘਰ ਲੱਖਾਂ ਹਿਸਾਬ ਨਾਲ ਹੈ ਦੁਨੀਆ 'ਚ।
ਜੀ।
ਹਾਂਜੀ,
ਕਾਫੀ ਘਰ ਜਿਹੜੇ ਕਿ ਸੈਂਕੜੇ ਘਰ ਜਿਹੜੇ ਕਿ ਇਸ ਪਾਣੀ ਦੀ ਮਾਰ ਕਰਕੇ ਜਿਹੜੇ ਕਿ ਘਰ ਤੁਸੀਂ ਬੰਦ ਉੱਤੇ ਹੀ ਲੋਕਾਂ ਨੇ ਆਰਜੀ ਛੰਨਾ ਜਿਹੜੀ ਟਰਾਲੀਆਂ ਦੇ ਉੱਤੇ ਲਗਾ ਕੇ, ਜਿਹੜੇ ਕਿ ਤਰਪਾਲਾਂ ਲਗਾ ਕੇ, ਕੈਮਰਾਮੈਨ ਸਾਥੀ ਕਹੂੰਗੇ ਦਿਖਾਇਆ ਜਾਵੇ, ਬੈਠੇ ਹੋਏ ਸੀਗੇ।
ਹਾਂਜੀ, ਆ ਬੈਠੇ ਬੰਨ ਤੇ ਸੜਕ ਤੇ।
ਭਾਵੇਂ ਕਿ ਬਰਸਾਤ ਫੇਰ ਦੁਬਾਰਾ ਜਿਹੜੀ ਬੱਦਲ ਵੀ ਜਿਹੜਾ ਨਜ਼ਰ ਆ ਰਿਹਾ। ਭਾਜੀ, ਕੀ ਨਾਂ ਆਪਣਾ?
ਮੇਰਾ ਸੁਖਮਨਪ੍ਰੀਤ ਸਿੰਘ ਜੀ।
ਹਾਂ, ਕੀ ਕਹਿਣਾ ਚਾਹੁੰਦੇ, ਇੱਥੇ ਰਹਿੰਦੇ?
ਹਾਂਜੀ, ਆ ਉੱਧਰ ਘਰ ਜੇ ਸਾਡਾ।
ਘਰ ਉੱਧਰ ਹੈ।
ਹਾਂਜੀ।
ਕੀ ਹਾਲਾਤ ਆ ਔਰ ਪਾਣੀ ਕੀ ਜਿਹੜਾ ਕਿੰਨਾ ਕੁ ਘਟਣਾ ਸ਼ੁਰੂ ਹੋ ਚੁੱਕਾ ਹੈ?
ਪਾਣੀ ਵੀਰ ਦਰਿਆ ਚੋਂ ਤੇ ਓਨਾ ਕੁ ਆ, ਮਾੜਾ ਜਿਹਾ ਘਟਿਆ ਜੀ, ਅੱਧਾ ਕੁ ਫੁੱਟ। ਬਾਕੀ ਕਹਿ ਨਹੀਂ ਸਕਦੇ, ਪਿੱਛੋਂ ਜੇ ਪਾਣੀ ਛੱਡਦਾ ਤੇ ਵੱਧ ਵੀ ਸਕਦਾ ਏ।
ਜੀ।
ਹਾਂਜੀ।
ਔਰ ਕਿੰਨਾ ਕੁ ਨੁਕਸਾਨ ਹੋਇਆ ਸੀ ਪਹਿਲਾਂ ਔਰ ਕੀ
ਨੁਕਸਾਨ ਤੇ ਝੋਨੇ ਦਾ ਕਈ ਏਕੜ ਝੋਨਾ ਮਾਰਿਆ ਗਿਆ ਜੇ ਤੇ ਕਮਾਦ ਨੂੰ ਵੀ ਜੜ ਪੈ ਗਈ ਜੇ, ਆਸ ਹੁਣ ਝੋਨੇ ਦੀ ਨਹੀਂ ਹੈਗੀ ਜੇ।
ਅਜੇ ਤੱਕ ਲੋਕ ਜਿਹੜੇ ਆ ਘਰਾਂ 'ਚ ਜਾਣੇ ਸ਼ੁਰੂ ਹੋ ਚੁੱਕੇ ਆ ਜਾਂ ਨਹੀਂ ਸ਼ੁਰੂ ਹੋਏ?
ਨਹੀਂ, ਘਰਾਂ 'ਚ ਉੱਧਰ ਪਰਲੀ ਸਾਈਡੋਂ ਜਾਂਦੇ ਕਈ ਘਰਾਂ ਉੱਧਰ, ਅੱਧੇ ਘਰ ਉੱਧਰ ਜੇ ਰਹਿੰਦੇ ਸਾਰੇ। ਹਾਂਜੀ, ਜਿੱਧਰ ਪਾਣੀ ਘੱਟ ਆ ਤੇ ਬਾਕੀ ਆਹ ਸਾਰੇ ਘਰ ਦੇ ਉੱਤੇ, ਸਾਰੇ ਉੱਤੇ ਬੈਠੇ ਜੀ। ਹਾਂਜੀ।
ਜਿਹੜੇ ਦਰਿਆ ਦੇ ਲਾਗੇ ਲਾਗੇ ਹੋਏ?
ਹਾਂਜੀ, ਉਹ ਦਰਿਆ ਦੇ ਲਾਗੇ ਲਾਗੇ ਉਹ ਸਾਰੇ ਉੱਤੇ ਬੈਠੇ, ਬਾਕੀ ਕਈ ਅੱਧੇ ਘਰ ਘਰੇ ਆ ਜੀ, ਸਾਰਿਆਂ ਦੇ ਘਰੇ ਜੀ।
ਕੀ ਮੰਗ ਕਰਦੇ ਹੋ ਜਿਹੜਾ ਨੁਕਸਾਨ ਹੋਇਆ ਵਾ, ਨੁਕਸਾਨ ਨੂੰ ਲੈ ਕੇ, ਜਾਂ ਜਿਹੜਾ ਬੰਨ ਜਿਹੜਾ ਅੱਜ ਜਿਹੜੇ ਬੰਨ ਟੁੱਟੇ ਹੋਏ ਆ ਉਹਨਾਂ ਨੂੰ ਕਿਸ ਤਰ੍ਹਾਂ ਮਜ਼ਬੂਤ ਕਰਨ ਦੀ ਮੰਗ ਕਰਦੇ?
ਮੰਗ ਸਾਡੀਆਂ ਤਿੰਨ ਚਾਰ ਹੀ ਆ ਬਸ। ਇਹ ਜਿਹੜੀ 4 ਕਿਲੋਮੀਟਰ ਧੁੱਸੀ ਆ ਉਹ ਬੰਨੀ ਜਾਵੇ ਤੇ ਆਹ ਜੰਗਲ ਜਿਹਾ ਪੁੱਟਿਆ ਜਾਵੇ ਤੇ ਇੱਥੇ ਇੱਕ ਦੋ ਕੁ ਪਾਏ ਜਾਣ, ਦੂਜੇ ਗੇਟ ਪਾਏ ਜਾਣ।
ਜੀ।
ਹਾਂਜੀ, ਆਹੋ ਮੰਗ ਜੇ।
ਸੋ ਜਿਵੇਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜਿਹੜਾ ਕਿ ਆਰਜੀ ਬੰਨ ਜਿਹੜਾ ਇਹ ਬਣਾਇਆ ਗਿਆ ਸੀਗਾ, ਹਾਲਾਂਕਿ ਇਸ ਬੰਨ ਨੂੰ ਜਿਹੜਾ ਪਾਣੀ ਕੱਢਣ ਵਾਸਤੇ ਇਹ ਕੀਤਾ ਗਿਆ ਸੀਗਾ, ਪਰ ਹਾਲਾਤ ਦੇਖੇ ਜਾਣ ਤਾਂ ਹਾਲਾਤ ਜਿਹੜੇ ਵੱਧ ਤੋਂ ਬਦਤਰ ਨਜ਼ਰ ਆ ਰਹੇ ਆ। ਮੇਰੇ ਕੋਲ ਅੰਕਲ ਜੀ ਵੀ ਆ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੰਕਲ ਜੀ, ਕੀ ਨਾਂ ਆਪਣਾ?
ਨਹੀਂ ਹੋਰ ਬੁਲਾ ਲਓ।
ਸੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਜੋ ਹਾਲਾਤ ਇਸ ਪੰਜਾਬ ਦੇ ਵਿੱਚ ਬਣੇ ਹੋਏ, ਇਸ ਪੰਜਾਬ ਦੇ ਜਿਹੜੇ ਬਿਆਸ ਦਰਿਆ ਦਾ ਜਿਹੜਾ ਪੱਧਰ ਜਿਹੜਾ ਕਿ ਕਾਫੀ ਜਿਹੜਾ ਨੀਵਾਂ ਹੇਠਲੇ ਪੱਧਰ ਤੇ ਜਾਣਾ ਸ਼ੁਰੂ ਹੋ ਚੁੱਕਾ, ਰਾਹਤ ਮਿਲਣੀ ਸ਼ੁਰੂ ਹੋ ਚੁੱਕੀ। ਪਰ ਬਰਸਾਤ ਦੀ ਗੱਲ ਕੀਤੀ ਜਾਵੇ, ਬਰਸਾਤ ਜਿਹੜੀ ਕਿ ਬੱਦਲ ਜਿਹੜੇ ਕਿ ਅਜੇ ਵੀ ਲੋਕਾਂ ਦੇ ਮੰਡਰਾਉਂਦੇ ਹੋਏ ਨਜ਼ਰ ਆ ਰਹੇ, ਕਿਉਂਕਿ ਪਿਛਲੇ ਸਮੇਂ ਦੌਰਾਨ ਜਿਹੜੇ ਬਰਸਾਤ ਪਈ ਸੀ, ਉਸ ਬਰਸਾਤ ਦੇ ਜਿਹੜਾ ਕਿ ਇੱਕ ਬਹੁਤ ਹੀ ਪਾਣੀ ਨੇ ਭਿਆਨਕ ਰੂਪ ਜਿਹੜਾ ਦਿਖਾਇਆ ਸੀਗਾ। ਉਸ ਦੇ ਚੱਲਦੇ ਲੋਕਾਂ ਨੇ ਮੁਆਵਜ਼ੇ ਦੀ ਮੰਗ ਕੀਤੀ ਹੈ। ਜਿਨ੍ਹਾਂ ਲੋਕਾਂ ਦੇ ਕੋਠੇ 'ਚ ਹੋਏ ਸੀਗੇ, ਉਹਨਾਂ ਨੇ ਮੰਗ ਕੀਤੀ ਹੈ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਕਿ ਲੋਕ ਜਿਹੜੇ ਆ ਪੈਰਾਂ ਤੇ ਖੜੇ ਹੋ ਸਕਣ। ਭਾਈ, ਕੀ ਨਾਂ ਆਪਣਾ?
ਤੈਨੂੰ ਕਾ ਕਹਿ।
ਸੋ ਜਿਵੇਂ ਕਿ ਅੱਜ ਦੇਖੇ ਹਾਲਾਤ ਦੇਖੇ ਸੀ, ਹਾਲਾਤਾਂ ਨੂੰ ਲੈ ਕੇ ਜੋ ਹਾਲਾਤ ਬਣੇ ਉਸ ਹਾਲਾਤਾਂ ਦੀ ਮੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖਦੇ ਰਹੋ Dainik Savera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, Tanda ਉੜਮੁੜ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਾਂਗੇ ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ, ਜਿੱਥੇ ਪਿਛਲੇ ਸਮੇਂ ਦੌਰਾਨ ਬਹੁਤ ਸਾਰੀ ਬਰਸਾਤ ਪਈ। ਇਸ ਬਰਸਾਤ ਦੇ ਚੱਲਦੇ ਜੇਕਰ ਬਿਆਸ ਦਰਿਆ ਦੀ ਗੱਲ ਕੀਤੀ ਜਾਵੇ, ਬਿਆਸ ਦਰਿਆ ਜਿਹੜਾ ਪੂਰਾ ਉਫਾਨ ਤੇ ਚੱਲ ਰਿਹਾ ਸੀਗਾ, ਜਿਸ ਨੇ ਸੈਂਕੜੇ ਏਕੜ ਫਸਲ ਜਿਹੜੀ ਆ ਆਪਣੀ ਚਪੇਟ ਵਿੱਚ ਲੈ ਲਈ ਸੀਗੀ। ਜੇਕਰ ਗੱਲ ਕੀਤੀ ਜਾਵੇ ਤਾਂ ਫਸਲ ਗੰਨਾ, ਝੋਨਾ ਤੇ ਹੋਰ ਫਸਲਾਂ ਜਿਹੜੀ ਆ ਕਿ ਪਾਣੀ ਦੇ ਡੁੱਬ ਜਾਣ ਕਾਰਨ ਜਿਹੜੀ ਨੁਕਸਾਨੀਆਂ ਗਈਆਂ ਸੀਗੀਆਂ। ਪਰ ਇਸ ਵਕਤ ਬਿਆਸ ਦਰਿਆ ਦੀ ਇੱਕ ਜਿਹੜੀ ਰਾਹਤ ਭਰੀ ਖਬਰ ਮਿਲ ਰਹੀ ਕਿ ਬਿਆਸ ਦਰਿਆ ਜਿਹੜਾ ਪਾਣੀ ਦਾ ਪੱਧਰ ਜਿਹੜਾ ਨੀਵਾਂ ਹੋਣਾ ਸ਼ੁਰੂ ਹੋ ਚੁੱਕਾ। ਜੇਕਰ ਗੱਲ ਕੀਤੀ ਜਾਵੇ ਤੇ ਉਹ ਜੋ ਮੰਦਿਰ ਦਿਸ ਰਿਹਾ, ਪੀਰਾਂ ਦੀ ਜਗ੍ਹਾ ਦਿਸ ਰਹੀ ਹੈ, ਉਸ ਤੋਂ ਕਾਫੀ ਜਿਹੜਾ ਕਿ 3 ਤੋਂ 4 ਫੁੱਟ ਜਿਹੜਾ ਪਾਣੀ ਜਿਹੜਾ ਉੱਥੇ ਲੱਗਾ ਹੋਇਆ ਸੀਗਾ। ਜੇਕਰ ਰਾਤ ਦੀ ਗੱਲ ਕੀਤੀ ਜਾਵੇ, ਇੱਥੇ ਕੁਝ ਲੋਕ ਮੇਰੇ ਕੋਲ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਪਾਣੀ ਘਟਣਾ ਸ਼ੁਰੂ ਹੋ ਗਿਆ ਔਰ ਕੀ ਕਹਿਣਾ ਚਾਹੋਗੇ ਇਸ ਨੁਕਸਾਨ ਜਿਹੜਾ ਹੋਇਆ ਵਾ, ਕਿੰਨਾ ਕੁ ਨੁਕਸਾਨ ਹੋਇਆ ਸੀਗਾ ਔਰ ਕਿੰਨਾ ਕੁ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਹੁਣ ਆਪਣਾ ਬਿਆਸ ਦਰਿਆ ਆਪਣੀ ਲੈ ਰਿਹਾ।
ਨੁਕਸਾਨ ਬਹੁਤ ਹੋਇਆ ਜੀ ਇੱਧਰ, ਲੱਖ ਲੱਖ ਪਾਣੀ ਹੁਣ ਲੰਘ ਕੇ ਜਾਂਦੇ ਆ ਤਾਂ ਉਹ ਲੰਗਰ ਵੀ ਬਗਾਨੇ ਘਰੋਂ ਛਕਦੇ ਆ ਆ ਕੇ, ਪਰ ਉਹ ਤੁਰ ਕੇ ਹਿਸਾਬ ਨਾਲ ਇੱਥੇ ਛਕਣ ਆ ਗਏ।
ਜੀ ਜੀ ਜੀ।
ਨਾ ਲੰਗਰ ਦਾ ਪ੍ਰਬੰਧ ਹੈ ਸਾਡੇ ਉੱਧਰ, ਨਾ ਲੈਣਾ ਦੇਣਾ ਕੋਈ। ਗੌਰਮੈਂਟ ਸਾਨੂੰ ਸਹੂਲਤ ਦੇ ਕੇ ਮਕਾਨ ਸਾਡੇ ਚੋਣ ਡੇ ਆ, ਗਾਡਰ ਵਾਲੇ ਪਏ ਆ।
ਜੀ। ਬਾਪੂ ਜੀ, ਬਿਆਸ ਦਰਿਆ ਦਾ ਪਾਣੀ ਜਿਹੜਾ ਆ ਕਿੰਨਾ ਕੁ ਹੇਠਲੇ ਪੱਧਰ ਤੇ ਜਾਣਾ ਸ਼ੁਰੂ ਹੋ ਚੁੱਕਾ ਆ ਔਰ ਕਿੰਨੀ ਕੁ ਜਿਹੜੀ ਫਸਲ ਦਾ ਇਸ ਇਲਾਕੇ ਜਿਹੜੀ ਖਰਾਬ ਹੋਈ ਸੀ?
ਹਾਂਜੀ, ਫਸਲ ਬਹੁਤ ਨੁਕਸਾਨ ਹੋਇਆ ਜੀ ਸਾਡੇ, ਬਹੁਤ ਜ਼ਿਆਦਾ।
ਜੀ।
ਵੇਖ ਲਓ ਤੁਸੀਂ ਹੁਣ ਪਾਣੀ 3-3 ਫੁੱਟ 4 ਫੁੱਟ ਥੱਲੇ ਚਲੇ ਗਿਆ ਪਾਣੀ।
ਥੱਲੇ ਚਲੇ ਗਏ ਜੀ।
ਹਾਂਜੀ, ਪਹਿਲੋਂ ਬੰਨ੍ਹ ਟੁੱਟਾ ਪਿਆ, ਉਹ ਪਾਰ ਵੇਖੋ ਤੁਸੀਂ, ਸਾਰਾ ਪਾਣੀ ਉਹ ਰੜੇ ਨੂੰ ਜਾਣ ਡਿਆ।
ਜੇਕਰ ਇੱਥੋਂ ਦੇ ਹਾਲਾਤਾਂ ਦੀ ਗੱਲ ਕੀਤੀ ਜਾਏ ਤਾਂ ਹਾਲਾਤ ਕਿਸ ਤਰ੍ਹਾਂ ਦੇ ਸੀਗੇ, ਕਿੰਨੇ ਕੁ ਲੋਕ ਅਜੇ ਤੱਕ ਜਿਹੜੇ ਕਿ ਸੜਕ ਤੇ ਹੀ ਟੈਂਟ ਲਾ ਕੇ ਬੈਠੇ
ਹਾਂਜੀ, ਇਹ ਘਰ ਲੱਖਾਂ ਹਿਸਾਬ ਨਾਲ ਹੈ ਦੁਨੀਆ 'ਚ।
ਜੀ?
ਹਾਂਜੀ
ਕਾਫੀ ਘਰ ਜਿਹੜੇ ਕਿ ਸੈਂਕੜੇ ਘਰ ਜਿਹੜੇ ਕਿ ਇਸ ਪਾਣੀ ਦੀ ਮਾਰ ਕਰਕੇ ਜਿਹੜੇ ਕਿ ਘਰ ਤੁਸੀਂ ਬੰਦ ਉੱਤੇ ਹੀ ਲੋਕਾਂ ਨੇ ਆਰਜੀ ਛੰਨਾ ਜਿਹੜੀ ਟਰਾਲੀਆਂ ਦੇ ਉੱਤੇ ਲਗਾ ਕੇ, ਜਿਹੜੇ ਕਿ ਤਰਪਾਲਾਂ ਲਗਾ ਕੇ, ਕੈਮਰਾਮੈਨ ਸਾਥੀ ਕਹੂੰਗੇ ਦਿਖਾਇਆ ਜਾਵੇ, ਬੈਠੇ ਹੋਏ ਸੀਗੇ।
ਹਾਂਜੀ, ਆ ਬੈਠੇ ਬੰਨ ਤੇ ਸੜਕ ਤੇ।
ਭਾਵੇਂ ਕਿ ਬਰਸਾਤ ਫੇਰ ਦੁਬਾਰਾ ਜਿਹੜੀ ਬੱਦਲ ਵੀ ਜਿਹੜਾ ਨਜ਼ਰ ਆ ਰਿਹਾ। ਭਾਜੀ, ਕੀ ਨਾਂ ਆਪਣਾ?
ਮੇਰਾ ਸੁਖਮਨਪ੍ਰੀਤ ਸਿੰਘ ਜੀ।
ਹਾਂ, ਕੀ ਕਹਿਣਾ ਚਾਹੋਗੇ, ਇੱਥੇ ਰਹਿੰਦੇ?
ਹਾਂਜੀ, ਆ ਉੱਧਰ ਘਰ ਜੇ ਸਾਡਾ।
ਘਰ ਉੱਧਰ ਹੈ।
ਹਾਂਜੀ।
ਕੀ ਹਾਲਾਤ ਆ ਔਰ ਪਾਣੀ ਕੀ ਜਿਹੜਾ ਕਿੰਨਾ ਕੁ ਘਟਣਾ ਸ਼ੁਰੂ ਹੋ ਚੁੱਕਾ ਹੈ?
ਪਾਣੀ ਵੀਰ ਦਰਿਆ ਚੋਂ ਤੇ ਓਨਾ ਕੁ ਆ, ਮਾੜਾ ਜਿਹਾ ਘਟਿਆ ਜੀ, ਅੱਧਾ ਕੁ ਫੁੱਟ, ਬਾਕੀ ਕਹਿ ਨਹੀਂ ਸਕਦੇ, ਪਿੱਛੋਂ ਜੇ ਪਾਣੀ ਛੱਡਦਾ ਤੇ ਵੱਧ ਵੀ ਸਕਦਾ ਏ।
ਜੀ।
ਹਾਂਜੀ।
ਔਰ ਕਿੰਨਾ ਕੁ ਨੁਕਸਾਨ ਹੋਇਆ ਸੀ ਪਹਿਲਾਂ ਔਰ ਕੀ
ਨੁਕਸਾਨ ਤੇ ਝੋਨੇ ਦਾ ਕਈ ਏਕੜ ਝੋਨਾ ਮਾਰਿਆ ਗਿਆ ਜੇ ਤੇ ਕਮਾਦ ਨੂੰ ਵੀ ਜੜ ਪੈ ਗਈ ਜੇ, ਆਸ ਹੁਣ ਝੋਨੇ ਦੀ ਨਹੀਂ ਹੈਗੀ ਜੇ।
ਅਜੇ ਤੱਕ ਲੋਕ ਜਿਹੜੇ ਆ ਘਰਾਂ 'ਚ ਜਾਣੇ ਸ਼ੁਰੂ ਹੋ ਚੁੱਕੇ ਆ ਜਾਂ ਨਹੀਂ ਸ਼ੁਰੂ ਹੋਏ?
ਨਹੀਂ, ਘਰਾਂ 'ਚ ਉੱਧਰ ਪਰਲੀ ਸਾਈਡੋਂ ਜਾਂਦੇ ਕਈ ਘਰਾਂ ਉੱਧਰ, ਅੱਧੇ ਘਰ ਉੱਧਰ ਜੇ ਰਹਿੰਦੇ ਸਾਰੇ। ਹਾਂਜੀ, ਜਿੱਧਰ ਪਾਣੀ ਘੱਟ ਆ ਤੇ ਬਾਕੀ ਆਹ ਸਾਰੇ ਘਰ ਦੇ ਉੱਤੇ, ਸਾਰੇ ਉੱਤੇ ਬੈਠੇ ਜੀ। ਹਾਂਜੀ।
ਜਿਹੜੇ ਦਰਿਆ ਦੇ ਲਾਗੇ ਲਾਗੇ ਹੋਏ?
ਹਾਂਜੀ, ਉਹ ਦਰਿਆ ਦੇ ਲਾਗੇ ਲਾਗੇ ਉਹ ਸਾਰੇ ਉੱਤੇ ਬੈਠੇ ਜੀ, ਬਾਕੀ ਕਈ ਅੱਧੇ ਘਰ ਘਰੇ ਆ ਜੀ, ਸਾਰਿਆਂ ਦੇ ਘਰੇ ਜੀ।
ਕੀ ਮੰਗ ਕਰਦੇ ਹੋ ਜਿਹੜਾ ਨੁਕਸਾਨ ਹੋਇਆ ਵਾ, ਨੁਕਸਾਨ ਨੂੰ ਲੈ ਕੇ, ਜਾਂ ਇਹ ਜਿਹੜਾ ਬੰਨ ਜਿਹੜਾ ਅੱਜ ਜਿਹੜੇ ਬੰਨ ਟੁੱਟੇ ਹੋਏ ਆ ਉਹਨਾਂ ਨੂੰ ਕਿਸ ਤਰ੍ਹਾਂ ਮਜ਼ਬੂਤ ਕਰਨ ਦੀ ਮੰਗ ਕਰਦੇ
ਮੰਗ ਸਾਡੀਆਂ ਤਿੰਨ ਚਾਰ ਹੀ ਆ ਬਸ, ਇਹ ਜਿਹੜੀ 4 ਕਿਲੋਮੀਟਰ ਧੁੱਸੀ ਆ ਉਹ ਬੰਨੀ ਜਾਵੇ ਤੇ ਆਹ ਜੰਗਲ ਜਿਹਾ ਪੁੱਟਿਆ ਜਾਵੇ ਤੇ ਇੱਥੇ ਇੱਕ ਦੋ ਕੁ ਪਾਏ ਜਾਣ, ਦੂਜੇ ਗੇਟ ਪਾਏ ਜਾਣ।
ਹੋ?
ਹਾਂਜੀ, ਆਹੋ ਮੰਗ ਜੇ।
ਸੋ ਜਿਵੇਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਜਿਹੜਾ ਕਿ ਆਰਜੀ ਬੰਨ ਜਿਹੜਾ ਇਹ ਬਣਾਇਆ ਗਿਆ ਸੀਗਾ, ਹਾਲਾਂਕਿ ਇਸ ਬੰਨ ਨੂੰ ਜਿਹੜਾ ਪਾਣੀ ਕੱਢਣ ਵਾਸਤੇ ਇਹ ਕੀਤਾ ਗਿਆ ਸੀਗਾ, ਪਰ ਹਾਲਾਤ ਦੇਖੇ ਜਾਣ ਤਾਂ ਹਾਲਾਤ ਜਿਹੜੇ ਬਦ ਤੋਂ ਬਦਤਰ ਨਜ਼ਰ ਆ ਰਹੇ ਆ। ਮੇਰੇ ਕੋਲ ਅੰਕਲ ਜੀ ਵੀ ਆ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੰਕਲ ਜੀ, ਕੀ ਨਾਂ ਆਪਣਾ?
ਨਹੀਂ ਹੋਰ ਬੁਲਾ ਲਓ।
ਸੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਜੋ ਹਾਲਾਤ ਇਸ ਪੰਜਾਬ ਦੇ ਵਿੱਚ ਬਣੇ ਹੋਏ, ਇਸ ਪੰਜਾਬ ਦੇ ਜਿਹੜੇ ਬਿਆਸ ਦਰਿਆ ਦਾ ਜਿਹੜਾ ਪੱਧਰ ਜਿਹੜਾ ਕਿ ਕਾਫੀ ਜਿਹੜਾ ਨੀਵਾਂ ਹੇਠਲੇ ਪੱਧਰ ਤੇ ਜਾਣਾ ਸ਼ੁਰੂ ਹੋ ਚੁੱਕਾ, ਰਾਹਤ ਮਿਲਣੀ ਸ਼ੁਰੂ ਹੋ ਚੁੱਕੀ। ਪਰ ਬਰਸਾਤ ਦੀ ਗੱਲ ਕੀਤੀ ਜਾਵੇ, ਬਰਸਾਤ ਜਿਹੜੀ ਕਿ ਬੱਦਲ ਜਿਹੜੇ ਕਿ ਅਜੇ ਵੀ ਲੋਕਾਂ ਦੇ ਮੰਡਰਾਉਂਦੇ ਹੋਏ ਨਜ਼ਰ ਆ ਰਹੇ, ਕਿਉਂਕਿ ਪਿਛਲੇ ਸਮੇਂ ਦੌਰਾਨ ਜਿਹੜੇ ਬਰਸਾਤ ਪਈ ਸੀ, ਉਸ ਬਰਸਾਤ ਨੇ ਜਿਹੜਾ ਕਿ ਇੱਕ ਬਹੁਤ ਹੀ ਪਾਣੀ ਨੇ ਭਿਆਨਕ ਰੂਪ ਜਿਹੜਾ ਦਿਖਾਇਆ ਸੀਗਾ। ਉਸ ਦੇ ਚੱਲਦੇ ਲੋਕਾਂ ਨੇ ਮੁਆਵਜ਼ੇ ਦੀ ਮੰਗ ਕੀਤੀ ਹੈ। ਜਿਨ੍ਹਾਂ ਲੋਕਾਂ ਦੇ ਕੋਠੇ ਚੋਏ ਸੀਗੇ, ਉਹਨਾਂ ਨੇ ਮੰਗ ਕੀਤੀ ਹੈ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਕਿ ਲੋਕ ਜਿਹੜੇ ਆ ਪੈਰਾਂ ਤੇ ਖੜੇ ਹੋ ਸਕਣ। ਭਾਈ, ਕੀ ਨਾਂ ਆਪਣਾ?
ਤੈਨੂੰ ਕਾ
ਸੋ ਜਿਵੇਂ ਕਿ ਅੱਜ ਦੇਖੇ ਹਾਲਾਤ ਦੇਖੇ ਸੀ, ਹਾਲਾਤਾਂ ਨੂੰ ਲੈ ਕੇ ਜੋ ਹਾਲਾਤ ਬਣੇ ਉਸ ਹਾਲਾਤਾਂ ਦੀ ਮੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖਦੇ ਰਹੋ Dainik Savera, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, Tanda ਉੜਮੁੜ।